ਅਸੀਂ ਹਾਂ ਕੂਕਰ ਜਿਨ੍ਹਾਂ ਦੇ ਦਰ ਤੇ ਉਹ ਦੁੱਖ ਕੱਟਦੇ
ਸਾਰੇ।
ਧੰਨ ਧੰਨ ਬਾਬਾ
ਹਰੀ ਸਿੰਘ ਜੀ,
ਤੁਸਾਂ ਦੇ ਚੋਜ
ਨਿਆਰੇ।
ਉਹ ਜਿੰਨੀ ਦੁਨੀਆ ਤੁਸਾਂ ਨੇ ਤਾਰੀ, ਨਹੀਂ
ਅੰਬਰਾਂ ਦੇ ਤਾਰੇ।
ਅਸੀਂ ਹਾਂ ਕੂਕਰ
ਜਿਨ੍ਹਾਂ ਦੇ ਦਰ ਤੇ
ਉਹ ਦੁੱਖ ਕੱਟਦੇ
ਸਾਰੇ।
ਧੰਨ ਧੰਨ ਬਾਬਾ
ਹਰੀ ਸਿੰਘ ਜੀ,
ਤੁਸਾਂ ਦੇ ਚੋਜ
ਨਿਆਰੇ।
ਉਹ
ਪੂਰਬ ਜਨਮ ਦੀ ਲੈ ਬੰਦਗੀ, ਭੇਜੇ ਹੋਏ ਪ੍ਰਭੂ ਦੇ ਜੋ ਆਉਂਦੇ, ਤਣੋ ਮਣੋ ਸਾਦੇ ਜਿਹੜੇ ਹੁੰਦੇ ਨੇ, ਜੱਗ ਵਿੱਚ ਸਾਧ ਅਖਵਾਉਂਦੇ।
ਜਦ ਸਦਾ ਸੰਗਤਾਂ ਮਨਾਉਂਦੀਆਂ, ਵਾਹਿਗੁਰੂ ਦਾ ਨਾਮ ਰਹੇ ਰਗ ਤੇ। ਸੰਤ ਹਰੀ ਸਿੰਘ ਨੇਕੀ ਵਾਲਿਆਂ, ਨੇਕੀਆਂ ਦੇ ਬੀਜ ਬੀਜੇ ਜੱਗ ਤੇ। ਸੰਤ ਹਰੀ ਸਿੰਘ ਨੇਕੀ ਵਾਲਿਆਂ, ਨੇਕੀਆਂ ਦੇ ਬੀਜ ਬੀਜੇ ਜੱਗ ਤੇ।
ਪੂਰਬ ਜਨਮ ਦੀ ਲੈ ਬੰਦਗੀ, ਭੇਜੇ ਹੋਏ ਪ੍ਰਭੂ ਦੇ ਜੋ ਆਉਂਦੇ, ਤਣੋ ਮਣੋ ਸਾਦੇ ਜਿਹੜੇ ਹੁੰਦੇ ਨੇ, ਜੱਗ ਵਿੱਚ ਸਾਧ ਅਖਵਾਉਂਦੇ।
ਜਦ ਸਦਾ ਸੰਗਤਾਂ ਮਨਾਉਂਦੀਆਂ, ਵਾਹਿਗੁਰੂ ਦਾ ਨਾਮ ਰਹੇ ਰਗ ਤੇ। ਸੰਤ ਹਰੀ ਸਿੰਘ ਨੇਕੀ ਵਾਲਿਆਂ, ਨੇਕੀਆਂ ਦੇ ਬੀਜ ਬੀਜੇ ਜੱਗ ਤੇ। ਸੰਤ ਹਰੀ ਸਿੰਘ ਨੇਕੀ ਵਾਲਿਆਂ, ਨੇਕੀਆਂ ਦੇ ਬੀਜ ਬੀਜੇ ਜੱਗ ਤੇ।
ਤਪਾਂ ਵਿੱਚੋਂ ਤਪ ਵੱਡਾ ਸੇਵਾ ਦਾ, ਖੂਬ ਕੀਤੀ ਸੰਤਾਂ ਨੇ ਕਮਾਈ ਸੀ। ਕਈਆਂ ਜਨਮਾਂ ਦੀ ਲੈ ਕੇ ਬੰਦਗੀ, ਤਰੀ ਹੋਈ ਆਤਮਾ ਕੋਈ ਆਈ ਸੀ।
ਕਾਮ ਕ੍ਰੋਧ ਲੋਭ ਮੋਹ ਹੰਕਾਰ ਜੋ, ਪੰਜ ਠੱਗ ਜਿਨ੍ਹਾਂ ਨੂੰ ਨਾ ਠੱਗ ਤੇ। ਸੰਤ ਹਰੀ ਸਿੰਘ ਨੇਕੀ ਵਾਲਿਆਂ, ਨੇਕੀਆਂ ਦੇ ਬੀਜ ਬੀਜੇ ਜੱਗ ਤੇ। ਸੰਤ ਹਰੀ ਸਿੰਘ ਨੇਕੀ ਵਾਲਿਆਂ, ਨੇਕੀਆਂ ਦੇ ਬੀਜ ਬੀਜੇ ਜੱਗ ਤੇ।
ਮੇਰੇ ਪਿਆਰੇ ਬਾਬਾ ਜੀ, ਪਿਆਰੇ ਬਾਬਾ ਜੀ, ਬਾਬਾ ਹਰੀ ਸਿੰਘ ਜੀ। ਪਿਆਰੇ ਬਾਬਾ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਹਰੀ ਸਿੰਘ ਜੀ।
ਮੇਰੇ ਪਿਆਰੇ ਬਾਬਾ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਹਰੀ ਸਿੰਘ ਜੀ।
ਮੇਰੇ ਪਿਆਰੇ ਬਾਬਾ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਹਰੀ ਸਿੰਘ ਜੀ।
ਮੇਰੇ ਪਿਆਰੇ ਬਾਬਾ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਹਰੀ ਸਿੰਘ ਜੀ। ਮੇਰੇ ਪਿਆਰੇ ਬਾਬਾ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਹਰੀ ਸਿੰਘ ਜੀ। ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਬਾਗ ਲੱਗ ਗਏ। ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਬਾਗ ਲੱਗ ਗਏ।
ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਬਾਗ ਲੱਗ ਗਏ। ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਬਾਗ ਲੱਗ ਗਏ।
ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਨੇ ਸਤਿਗੁਰ ਪਿਆਰੇ, ਧਰਤੀ ਨੂੰ ਭਾਗ ਲੱਗ ਗਏ।